ਅਸੀਂ ਇਸ ਵਕਤ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਵੱਡੀ ਜਿੱਤ ਦਾ ਜਿਹੜਾ ਦਾਅਵਾ ਕਰਨ ਦਾ ਸਿਲਸਿਲਾ ਲਗਾਤਾਰ ਜਾਰੀ ਸੀਗਾ। ਉੱਥੇ ਹੀ ਅੱਜ ਇਹਨਾਂ ਨੂੰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਜਿੱਤ ਪ੍ਰਾਪਤ ਕਰਕੇ ਇੱਥੇ ਅ, ਇਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਇਸ ਵਕਤ ਜਿਹੜੇ ਮੌਜੂਦ ਨੇ ਸਾਡੇ ਨਾਲ ਜਗਮੀਤ ਸਿੰਘ ਹਰੇਊ, ਜ਼ਿਲ੍ਹਾ ਇੰਚਾਰਜ ਜਿਹੜੇ ਦਿਹਾਤੀ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਏ ਨੇ, ਔਰ ਦੂਜੇ ਜਿਹੜੇ ਬਾਊ ਕਬੀਰ ਦਾਸ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹਲਕਾ ਸੁਤਰਾਣਾ ਦੇ ਇੰਚਾਰਜ ਲਾਏ ਗਏ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਤੁਹਾਡੇ ਨਾਲ ਅ, ਇਹ ਸਾਰੀਆਂ ਅ, ਸਾਂਝੀਆਂ ਕਰਾਂਗੇ ਗੱਲਾਂ ਬਾਤਾਂ ਜਿਹੜੀਆਂ ਕਿ ਇਸ ਵਕਤ ਜਿਹੜੇ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਔਰ ਸਰੋਪੇ ਪਾ ਕੇ ਇਸ ਵਕਤ ਜਿਹੜੇ।
ਜਿਹੜੀ ਸਾਡੀ ਕੰਪੇਨ ਹੈ, ਉਹਨੂੰ ਸਮੇਂ ਦੀ ਹਾਣ ਦੀ ਬਣਾਉਣ ਦੀ ਜ਼ਰੂਰਤ ਹੈ। ਤੇ ਸੋ ਮੈਂ ਜਿਨ੍ਹਾਂ ਨੇ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਸ ਨੂੰ ਜਿੱਥੇ ਵੋਟਾਂ ਪਾਈਆਂ, ਉੱਥੇ ਜਿਹੜਾ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ, ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਜੈਕਰ ਸਾਹਿਬ ਦਾ, ਬਹੁਤ ਹੀ ਵਿਸਤਾਰ ਨਾਲ ਇਹਨਾਂ ਨੇ ਦੱਸਿਆ, ਚਾਨਣਾ ਪਾਇਆ ਸਾਰੇ। ਸੋ ਮੈਂ ਬੇਨਤੀ ਕਰਦਾ, ਮੈਂ ਕੁਛ ਨਾਮ ਲੈਣੇ ਰਹਿ ਗਏ। ਸਤਪਾਲ ਸਿੰਘ ਜੀ ਪੰਚ ਪੰਚ ਭੂਤਗੜ੍ਹ ਤੋਂ, ਲਾਡੀ ਸਿੰਘ ਜੀ ਭੂਤਗੜ੍ਹ ਤੋਂ, ਅਰਸ਼ਦੀਪ ਸਿੰਘ ਜੀ ਢੀਂਡਸਾ, ਸੁਖਬੀਰ ਸਿੰਘ ਜੀ ਸਰਪੰਚ, ਰਾਮਪਾਲ ਸਿੰਘ ਜੀ ਭੂਤਲਾ ਤੋਂ, ਉਹਨਾਂ ਦਾ ਵੀ ਆਪ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਜੀ। ਹੁਣ ਮੈਂ ਬੇਨਤੀ ਕਰਾਂਗਾ
ਕਾਂਗ ਸਾਹਿਬ ਨੂੰ ਬੁਲਾ, ਟਾਈਮ ਤੋਂ ਬੀਬੀਆਂ ਆਏ ਉਹਨਾਂ।
ਸਰਦਾਰ ਗੁਰਦੀਪ ਸਿੰਘ ਜੀ ਕਾਂਗ, ਬਹੁਤ ਹੀ ਸਾਡੇ ਸੀਨੀਅਰ।
ਤੇ ਸੁੱਚੇ ਨੇ। ਤੁਹਾਡੇ ਕਰਕੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀਦਲ ਦੀ ਲੀਡਰਸ਼ਿਪ ਮਾਣ ਨਾਲ ਸਿਰ ਉੱਚਾ ਕਰਕੇ ਕਹਿੰਦੀ ਹੈ ਕਿ ਸ਼ੁਤਰਾਣਾ ਹਲਕਾ ਇੱਕ ਟਕਸਾਲੀ ਹਲਕਾ ਹੈ। ਸੋ ਤੁਸੀਂ ਇਹ ਇਲੈਕਸ਼ਨਾਂ ਦੇ ਵਿੱਚ ਸਾਬਤ ਕੀਤਾ। ਸਾਡੇ ਸੱਤ ਬਲਾਕ ਸੰਮਤੀਆਂ ਦੇ ਜੋ ਕਾਗਜ਼ ਰੱਦ ਕਰ ਦਿੱਤੇ ਗਏ ਸੀ, ਅਠਾਰਾਂ ਤੇ ਅਸੀਂ ਇਲੈਕਸ਼ਨ ਲੜੇ ਆ, ਸੱਤ ਤੇ ਅਸੀਂ ਬਹੁਤ ਵੱਡੇ ਮਾਰਜਨ ਨਾਲ ਇਹ ਇਲੈਕਸ਼ਨ ਜਿੱਤਿਆ। ਦੋ ਸਾਡੀਆਂ ਜੋ ਧਨੇਠਾ ਤੇ ਕਕਰਾਲਾ ਜ਼ੋਨ ਜਿੱਤੀਆਂ ਹੋਈਆਂ ਸਾਨੂੰ, ਜੋ ਸਾਡੀਆਂ ਬਲਾਕ ਸੰਮਤੀਆਂ ਸੀ, ਉਹ ਹਰਾਈਆਂ ਗਈਆਂ ਨੇ। ਮੈਂ ਸਵੇਰੇ ਤਿੰਨ ਵਜੇ ਉੱਥੋਂ ਬਾਹਰ ਆਇਆ, ਕਿਉਂਕਿ ਸਵੇਰੇ ਸਾਢੇ ਸੱਤ ਵਜੇ ਦੇ ਅੰਦਰ ਮੈਂ ਆਪ ਖੁਦ ਵੋਟਾਂ ਦੀ ਗਿਣਤੀ ਕਰਾ ਰਿਹਾ ਸੀ ਤੇ ਤਕਰੀਬਨ ਗਿਣਤੀ ਅੰਦਰ ਸਾਡੇ ਛੇ ਸੱਤ ਜਣੇ ਸਾਰੇ ਬੈਠੇ ਸੀ। ਦੋ ਕੁ ਬਲਾਕ ਸੰਮਤੀਆਂ ਦੀਆਂ ਤੇ ਇੱਕ ਜ਼ਿਲ੍ਹਾ ਪ੍ਰੀਸ਼ਦ ਦੀ ਅਰਨੇਟੂ ਜ਼ੋਨ ਦੀ ਗਿਣਤੀ ਬਾਕੀ ਸੀ। ਸੋ ਕਨਫਿਊਜ਼ਨ ਸੀ ਥੋੜ੍ਹੀ ਜਿਹੀ ਕਿ ਕੌਣ ਅੱਗੇ ਚੱਲ ਰਿਹਾ, ਪਿੱਛੇ ਚੱਲ ਰਿਹਾ ਅਰਨੇਟੂ ਜ਼ੋਨ ਤੋਂ।
ਥੋੜ੍ਹੀ ਕਮੀ ਲਾ ਲਓ, ਮੈਂ ਉਹਦੇ ਲਈ ਮਾਫੀ ਵੀ ਮੰਗਦਾ, ਸ਼ਾਇਦ ਮੈਂ ਮੈਨੂੰ ਹੋਰ ਉੱਥੇ ਸਮਾਂ ਲਾਉਣਾ ਚਾਹੀਦਾ ਸੀ, ਪਰ ਸਾਡੀ ਸਾਰੀ ਟੀਮ ਉੱਥੇ ਅੰਦਰ ਸੀ, ਬਾਬੂ ਜੀ ਆਪ ਸੀਗੇ, ਉਹਨਾਂ ਦੇ ਬੇਟੇ ਵਿਕਰਮ ਜੀ, ਚਾਲੀ ਪੰਜਾਹ ਬੰਦੇ ਸਾਡੇ ਹੋਰ ਸੀ। ਪਰ ਬਾਹਰੋਂ ਬਾਰ-ਬਾਰ ਫੋਨ ਆਈ ਜਾਂਦੇ ਸੀ, ਕਿਉਂਕਿ ਸਵੇਰੇ ਅੱਠ ਨੌ ਵਜੇ ਤੋਂ ਲੈ ਕੇ ਬਾਹਰ ਤੁਸੀਂ ਵੇਖਿਆ ਸੱਤ ਅੱਠ ਸੌ ਵਰਕਰ ਆਪਣਾ ਖੜ੍ਹਿਆ ਸੀ। ਸੋ ਵਾਰ-ਵਾਰ ਮੈਨੂੰ ਫੋਨ ਆਈ ਜਾਂਦੇ ਸੀ, ਜੀ ਅਸੀਂ ਤੁਹਾਨੂੰ ਮਿਲਣ ਲਈ ਖੜ੍ਹੇ ਹਾਂ, ਤੁਸੀਂ ਬਾਹਰ ਆਓ। ਮੈਨੂੰ ਉੱਥੇ ਕਾਫੀ ਸਮਾਂ ਲੱਗ ਗਿਆ।
ਠੀਕ ਨਹੀਂ ਲੱਗਦੀ। ਪਰ ਇਸ ਮੌਕੇ 'ਤੇ ਸੰਗਤ ਦਾ ਮੈਂ ਸਮਝਦਾ ਸਾਰੇ ਸਾਥੀਆਂ ਦਾ ਧੰਨਵਾਦ ਕਰਨਾ ਵੀ ਬਣਦਾ ਹੈ। ਔਰ ਮੈਂ ਸਮਝਦਾ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਇੱਕ ਇੱਕ ਵਰਕਰ ਨੇ ਇਸ ਇਲੈਕਸ਼ਨ 'ਚ ਜਿਹੜੀ ਗਰਮਜੋਸ਼ੀ ਨਾਲ ਲੜੀ ਹੈ, ਸਮੁੱਚਾ ਸ਼੍ਰੋਮਣੀ ਅਕਾਲੀ ਦਲ ਵਧਾਈ ਦਾ ਪਾਤਰ। ਇਹਦੇ 'ਚ ਮੈਂ ਸਮਝਦਾ ਸਮਾਂ ਸਰਕਾਰ ਨੇ ਘੱਟ ਦਿੱਤਾ, ਕਿਉਂਕਿ ਅਸੀਂ ਪਹਿਲਾਂ ਹੀ ਵਿਚਾਰਾਂ ਕਰਦੇ ਸੀ ਵੀ ਆਪਾਂ ਤਿਆਰੀ ਕਰ ਲਓ, ਇਹਨਾਂ ਨੇ ਸਮਾਂ ਦੇਣਾ ਨਹੀਂ। ਚਾਰ ਤਰੀਕ ਨੂੰ ਨੋਮੀਨੇਸ਼ਨ ਹੋਈ, ਛੇ ਨੂੰ ਵਾਪਸੀ ਹੋਈ, ਚੌਦਾਂ ਦੀ ਇਲੈਕਸ਼ਨ ਹੋਈ। ਸਾਨੂੰ ਸੋਚਣ ਦਾ ਤਾਂ ਸਮਾਂ ਹੀ ਨਹੀਂ ਦਿੱਤਾ, ਕੈਂਡੀਡੇਟ ਖੜ੍ਹੇ ਕਰਨ ਦਾ ਸਮਾਂ ਹੀ ਨਹੀਂ ਦਿੱਤਾ। ਜੇ ਇਹਨਾਂ ਨੇ ਥੋੜ੍ਹਾ ਜਿਹਾ ਸਮਾਂ ਦੇ ਦਿੱਤਾ ਹੁੰਦਾ ਤਾਂ ਜਿਹੜੇ ਸਾਡੇ ਪੱਚੀ ਸੰਮਤੀਆਂ ਸੀਗੀਆਂ ਤੇ ਉਹਦੇ 'ਚ ਸਾਡੇ ਸਾਰੇ ਕੈਂਡੀਡੇਟ ਤਗੜੇ ਹੋ ਕੇ ਅਸੀਂ ਦਿੰਦੇ, ਪਰ ਦਿੱਤੇ ਵੀ ਇਹਨਾਂ ਨੇ ਬੇਈਮਾਨਾ ਕਰਿਆ। ਸਾਡੇ ਸੱਤ ਜਿਹੜੇ ਪਰਚੇ ਕੈਂਸਲ ਕਰਤੇ, ਔਰ ਸੱਤ ਪਰਚੇ ਉਹ ਕੈਂਸਲ ਕੀਤੇ ਜਿੱਥੋਂ ਅਸੀਂ ਮਤਲਬ ਜਿੱਤੇ ਹੀ ਹੋਏ ਸੀਗੇ। ਭਾਵੇਂ ਸ਼ਾਹਪੁਰ ਦੀ ਗੱਲ ਕਰ ਲਓ, ਭਾਵੇਂ ਨਨਹੇੜੇ ਦੀ ਗੱਲ ਕਰ ਲਓ, ਭਾਵੇਂ ਦੁਗਾਲ ਦੀ ਗੱਲ ਕਰ ਲਓ, ਭਾਵੇਂ ਚਿੱਚੜ ਵਾਲੇ ਦੀ ਗੱਲ ਕਰ ਲਓ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜੇ ਅਸੀਂ ਇਹ ਕੈਂਸਲ ਕਰਾਂਗੇ ਤਾਂ ਛੇ ਸੱਤ ਬੰਦੇ ਤਾਂ ਇਹਨਾਂ ਨੂੰ ਇੱਥੇ ਹਰਾ ਦਿਓ, ਬਾਕੀ ਪੰਜ ਚਾਰ ਬੰਦੇ ਜਿਹੜੇ ਬਚੇ ਆ ਅੰਦਰ ਹਰਾ ਦੇਵਾਂਗੇ ਅਤੇ ਆਪਣਾ ਜਿਹੜਾ ਹੈਗਾ ਇਹਨਾਂ ਨੂੰ ਇਸ ਤਰੀਕੇ ਨਾਲ ਅਸੀਂ ਠੱਗੀ ਲਾ ਲਵਾਂਗੇ। ਪਰ ਮੈਂ ਸਮਝਦਾ ਉਹ ਠੱਗੀ ਲਾਉਣ ਦੇ ਵਿੱਚ ਕਾਮਯਾਬ ਤਾਂ ਹੋ ਗਏ, ਪਰ ਠੱਗੀ ਦੇ ਬਾਵਜੂਦ ਸ਼੍ਰੋਮਣੀ ਅਕਾਲੀ ਦਲ ਦੀ ਲਹਿਰ ਨੂੰ ਰੋਕ ਨਹੀਂ ਸਕੇ, ਕਿਉਂਕਿ ਅੱਜ ਕੀਤੇ ਹੋਏ ਸਰਦਾਰ ਸੁਖਬੀਰ ਸਿੰਘ ਦੇ ਜਿਹੜੇ ਕੰਮ ਸੀ ਸਰਕਾਰ ਵੇਲੇ ਬਾਦਲ ਸਾਹਿਬ ਦੀ, ਅੱਜ ਪਿੰਡ ਦਾ ਬੱਚਾ ਬੱਚਾ, ਹਰ ਇੱਕ ਸ਼੍ਰੋਮਣੀ ਅਕਾਲੀ ਦਲ, ਕਿਸਾਨ, ਮਜ਼ਦੂਰ, ਵਪਾਰੀ ਇਹ ਯਾਦ ਕਰ ਰਿਹਾ ਸੀ ਵੀ ਜੋ ਕੰਮ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸਰਕਾਰ ਤੇ ਬਾਦਲ ਸਾਹਿਬ ਨੇ ਸਾਨੂੰ ਸੁਵਿਧਾਵਾਂ ਦਿੱਤੀਆਂ, ਉਸ ਤੋਂ ਅਸੀਂ ਵਾਂਝੇ ਹੋ ਗਏ।
ਅੱਜ ਲੋਕ ਯਾਦ ਕਰ ਰਹੇ ਸੀ। ਸਾਡੇ ਕਿਸਾਨ ਭਰਾ ਜਿਹੜੇ ਅੱਜ ਤੋਂ ਚਾਰ ਸਾਲ ਪਹਿਲਾਂ ਸਾਨੂੰ ਕੋਸਦੇ ਸੀ, ਅੱਜ ਯਾਦ ਕਰ ਰਹੇ ਸੀ। ਅੱਜ ਸਾਰਾ ਸਮੁੱਚਾ ਕਿਸਾਨ ਭਾਈਚਾਰਾ ਹੋਵੇ, ਦਲਿਤ ਭਾਈਚਾਰਾ ਹੋਵੇ, ਸਾਡਾ ਵਪਾਰੀ ਵਰਗ ਹੋਵੇ, ਇੰਡਸਟਰੀ ਵਰਗ ਹੋਵੇ, ਸਾਰੇ ਬੰਦਿਆਂ ਨੇ ਸਾਨੂੰ ਮਤਲਬ ਇਹ ਸੋਚ ਕੇ ਵੋਟਾਂ ਪਾਈਆਂ ਵੀ ਜਿਹੜੇ ਸਤਾਈ ਦੀ ਇਲੈਕਸ਼ਨ ਹੈ ਉਹਨਾਂ ਨੇ ਇਹ ਸਿੱਧ ਕਰਤਾ। ਅੱਜ ਜਿਹੜੀ ਸਾਡੀ ਸਤਾਰਾਂ ਅਠਾਰਾਂ ਪਰਸੈਂਟ ਵੋਟ ਸੀ ਨਾ, ਅੱਜ ਹਲਕੇ ਸ਼ਤਰਾਣੇ 'ਚ ਤੀਹ ਪਰਸੈਂਟ ਵੋਟ ਸਾਨੂੰ ਪਈ ਹੈ। ਔਰ ਉਹ ਵੀ ਕਿਹਦੇ ਡਰ ਦੇ ਮਾਹੌਲ 'ਚ, ਕਿਉਂਕਿ ਲੋਕਾਂ 'ਚ ਦਹਿਸ਼ਤ ਸੀ, ਸਰਪੰਚਾਂ ਨੂੰ ਦਹਿਸ਼ਤ, ਵਪਾਰੀਆਂ ਨੂੰ ਦਹਿਸ਼ਤ, ਥਾਂ ਥਾਂ 'ਤੇ ਠੱਗੀਆਂ, ਥਾਂ ਥਾਂ 'ਤੇ ਪਰਚੇ। ਜਿਹੜਾ ਬੰਦਾ ਸਾਡਾ ਇੱਕ ਨੂੰ ਤਾਂ ਥਾਣੇ 'ਚ ਇਹੋ ਜਿਹਾ ਟੌਰਚਰ ਕੀਤਾ, ਉਹ ਬੰਦਾ ਕੰਬ ਰਿਹਾ ਸੀ ਜਦੋਂ ਅਸੀਂ ਉਹਨੂੰ ਛੁਡਾ ਕੇ ਲੈ ਕੇ ਆਏ, ਉਸ ਤੋਂ ਬੋਲ ਨਹੀਂ ਸੀ ਨਿਕਲ ਰਿਹਾ, ਇੰਨਾ ਘਬਰਾਇਆ ਹੋਇਆ ਸੀ ਵੀ ਮੈਂ ਉਹਨੂੰ ਜ਼ਿਆਦਾ ਪੁੱਛਿਆ ਨਹੀਂ ਵੀ ਕਿਤੇ ਇਹਦਾ ਹਾਰਟ ਅਟੈਕ ਹੀ ਨਾ ਹੋ ਜਾਵੇ। ਥਾਣੇ 'ਚ ਬੁਲਾ ਕੇ ਟੌਰਚਰ ਕੀਤਾ। ਸੋ ਜੇ ਥਾਣੇ 'ਚ ਬੁਲਾ ਕੇ ਟੌਰਚਰ ਕਰੋਗੇ ਤੇ ਫਿਰ ਤੁਹਾਨੂੰ ਵੋਟਾਂ ਭਰਾਵਾ ਕਿਵੇਂ ਪੈਣਗੀਆਂ? ਉਸ ਦੇ ਬਾਵਜੂਦ ਲੋਕਾਂ ਨੇ ਬਹੁਤ ਜ਼ਿਆਦਾ ਇੱਕ ਇੱਕ ਸੰਮਤੀ ਦੇ ਸਾਥ ਦਿੱਤਾ। ਮੈਂ ਸਾਰੇ ਆਪਣੇ ਵਰਕਰ ਸਾਹਿਬਾਨ ਦਾ ਧੰਨਵਾਦੀ ਹਾਂ, ਕਿਉਂਕਿ ਸਮਾਂ ਬਹੁਤ ਹੋ ਗਿਆ, ਗੱਲਾਂ ਬਹੁਤ ਕਰਨ ਨੂੰ ਜੀ ਵੀ ਕਰਦਾ। ਆਪਾਂ ਸਮਾਗਮ ਰੱਖਾਂਗੇ ਰਾਜਨੀਤਿਕ ਤੌਰ 'ਤੇ ਜਨਵਰੀ 'ਚ ਰੱਖਾਂਗੇ, ਜਨਵਰੀ 'ਚ ਰੱਖਾਂਗੇ ਅਤੇ ਸਮੁੱਚਾ ਅੱਜ ਤਾਂ ਸਿਰਫ ਜਿਹੜੇ ਜਿੱਤੇ ਹੋਏ ਮੇਰੇ ਭਰਾ ਭੈਣ ਸੀਗੇ ਉਹਨਾਂ ਨੂੰ ਵੀ ਓਨਰ ਕਰਨਾ, ਹੌਸਲਾ ਅਫਜ਼ਾਈ ਦੇਣਾ ਸ਼੍ਰੋਮਣੀ ਅਕਾਲੀ ਦਲ ਦਾ ਮੈਂ ਸਮਝਦਾ ਫਰਜ਼ ਹੈ, ਡਿਊਟੀ ਬਣਦੀ ਹੈ, ਨਹੀਂ ਫਿਰ ਗੱਲ ਪੁਰਾਣੀ ਵੀ ਹੋ ਜਾਂਦੀ ਹੈ। ਸੋ ਇਸ ਤੋਂ ਬਾਅਦ ਆਪਾਂ ਇੱਕ ਵੱਡਾ ਸਮਾਗਮ ਹਲਕੇ ਦਾ ਚਾਹੇ ਮੰਡੀ ਵਿੱਚ ਰੱਖੀਏ ਆਪਾਂ, ਮੈਂ ਤਾਂ ਕੋਸ਼ਿਸ਼ ਕਰੂੰਗਾ ਵੀ ਮੰਡੀ 'ਚ ਹੀ ਰੱਖਾਂਗੇ ਤਾਂ ਕਿ ਸਮੁੱਚਾ ਅਕਾਲੀ ਦਲ ਜਿਨ੍ਹਾਂ ਜਿਨ੍ਹਾਂ ਨੇ ਇੱਕ ਇੱਕ ਆਪਣੇ ਹਲਕੇ ਦੇ ਵਿੱਚ ਆਪਣੇ ਬੂਥ 'ਤੇ ਪਹਿਰਾ ਦਿੱਤਾ, ਸਾਰੇ ਜਿਹੜੇ ਬੂਥਾਂ ਬੂਥ ਲੈਵਲ 'ਤੇ ਆਪਾਂ ਇਹ ਇਕੱਠ ਮੰਡੀ ਦੇ ਵਿੱਚ ਕਰਾਂਗੇ ਔਰ ਜਲਦੀ ਹੀ ਕਰਾਂਗੇ, ਜਨਵਰੀ ਦੇ ਵਿੱਚ ਹੀ ਕਰਾਂਗੇ। ਮੇਰੀ ਅੱਜ ਹੀ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਸਰਕਲ ਪ੍ਰਧਾਨ ਬੈਠੇ ਨੇ, ਸਾਰੀ ਕਰੀਮ ਸ਼੍ਰੋਮਣੀ ਅਕਾਲੀ ਦਲ ਦੀ ਬੈਠੀ ਹੈ, ਇੱਕ ਇੱਕ ਤੁਸੀਂ ਆਪਣੇ ਸਥਾਨ 'ਤੇ ਲੀਡਰ ਹੋ, ਵਰਕਰ ਨਹੀਂ ਹੈ, ਅੱਜ ਲੀਡਰ ਬੈਠੇ ਹੋ ਤੁਸੀਂ। ਅਸੀਂ ਅੱਜ ਸਿਰਫ ਲੀਡਰ ਹੀ ਬੁਲਾਏ ਆ। ਅੱਜ ਤੋਂ ਤੁਸੀਂ ਇਹ ਤਿਆਰੀ ਕਰ ਲਓ, ਆਪਾਂ ਨੇ ਅਗਲੇ ਸਾਲ 'ਚ ਸਾਰਾ ਇੰਤਜ਼ਾਮ ਜਿਹੜਾ ਦਾਸ ਕਰੂਗਾ, ਲੰਗਰ ਪਾਣੀ ਦਾ ਇੰਤਜ਼ਾਮ ਹੋਵੇ, ਟੈਂਟ ਦਾ ਇੰਤਜ਼ਾਮ ਹੋਵੇ, ਜੋ ਵੀ ਇੰਤਜ਼ਾਮ ਹੋਵੇ, ਤੁਸੀਂ ਬਸ ਸੰਗਤ ਨੂੰ ਬੂਥ ਲੈਵਲ 'ਤੇ ਹਰ ਇੱਕ ਪਿੰਡ 'ਚੋਂ ਤੀਹ ਤੀਹ ਚਾਲੀ ਚਾਲੀ ਬੰਦੇ ਜੇ ਆਪਾਂ ਲਾਏ ਨਾ, ਮੈਂ ਤੁਹਾਨੂੰ ਦੱਸਾਂ ਇੱਕ ਐਸਾ ਮੈਸੇਜ ਆਊਗਾ ਹਲਕੇ ਸ਼ਤਰਾਣੇ ਤੋਂ, ਜਿਹੜਾ ਟਕਸਾਲੀ ਏਰੀਆ ਆਪਾਂ ਸਾਰੇ ਪਟਿਆਲੇ 'ਚ ਕਹਿੰਦੇ ਸੀ ਵੀ ਇਹ ਟਕਸਾਲੀ ਏਰੀਆ, ਪਰ ਭਰਾਓ ਮੈਂ ਤਾਂ ਆ ਕੇ ਬੜਾ ਮਾਯੂਸ ਹੋਇਆ ਸੀ, ਤੁਹਾਨੂੰ ਮੈਂ ਦੱਸਦਾ।
ਆ ਜਿਹੜੇ ਪਿੱਛੇ ਐਮਪੀ ਦੇ ਇਲੈਕਸ਼ਨ ਹੋਏ ਆ। ਸੋ ਇਹਨਾਂ ਇਲੈਕਸ਼ਨਾਂ ਨੇ ਇਹ ਮੈਨੂੰ ਦੱਸਤਾ ਵੀ ਵਾਕਈ ਟਕਸਾਲੀ ਏਰੀਆ ਹੈਗਾ। ਜੇ ਅਸੀਂ ਆਪਣੇ ਤਨਦੇਹੀ ਨਾਲ, ਇਮਾਨਦਾਰੀ ਨਾਲ, ਨਿਡਰ ਹੋ ਕੇ ਕੰਮ ਕਰਾਂਗੇ, ਸ਼ੁਤਰਾਣੇ 'ਚ ਕੋਈ ਹਰਾ ਨਹੀਂ ਸਕਦਾ। ਔਰ ਇੱਕ ਹੋਰ ਮੈਂ ਬੇਨਤੀ ਕਰਨੀ ਚਾਹੂੰਗਾ, ਦੇਖੋ ਅੱਜ ਜਿੰਨੇ ਵੀ ਸਾਥੀ ਆਪਣੇ ਜਿੱਤੇ ਆ, ਜੇ ਕੋਈ ਗੱਲ ਅੱਜ ਪਟਿਆਲੇ 'ਚ ਹੁੰਦੀ ਹੈ, ਕਿਸੇ ਵੀ ਕੋਰਨਰ 'ਤੇ ਹੁੰਦੀ ਹੈ, ਜ਼ਿਲ੍ਹੇ ਤੋਂ ਬਾਹਰ ਹੁੰਦੀ ਹੈ, ਪੰਜਾਬ 'ਚ ਹੁੰਦੀ ਹੈ, ਤਾਂ ਉੱਥੇ ਇਹ ਨਹੀਂ ਕਹਿੰਦੇ ਵੀ ਇਹ ਫਲਾਣੇ ਧੜੇ ਦਾ ਬੰਦਾ, ਇਹ ਸੈਕਿੰਡ ਧੜੇ ਦਾ ਬੰਦਾ, ਇਹ ਫਸਟ ਧੜੇ ਦਾ ਬੰਦਾ। ਅਗਲਾ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਨੇ ਸਭ ਤੋਂ ਵੱਧ ਸੀਟਾਂ ਜੇ ਪਟਿਆਲੇ 'ਚ ਲਈਆਂ, ਬਲਾਕ ਸੰਮਤੀ ਸੱਤ ਹਲਕੇ ਸ਼ੁਤਰਾਣੇ ਨੇ ਲਈਆਂ ਨੇ। ਜੇ ਵੱਧ ਮਾਰਜਨ ਤੋਂ ਸਾਡਾ ਜ਼ਿਲ੍ਹਾ ਪ੍ਰੀਸ਼ਦ ਜਿੱਤਿਆ ਤਾਂ ਉਹ ਸ਼ੁਤਰਾਣੇ ਹਲਕੇ ਤੋਂ ਜਿੱਤਿਆ। ਇਹ ਨਾਂ ਹਲਕੇ ਦਾ ਉੱਚਾ ਹੁੰਦਾ। ਸੋ ਇੱਥੇ ਕੋਈ ਨਹੀਂ ਇੰਨੇ ਪੈਣਾ ਵੀ ਜੀ ਤਗੜਾ, ਪਤਾ ਨਹੀਂ ਸਮਾਂ ਬੇਅੰਤ ਬਲਵਾਨ ਹੁੰਦਾ, ਲੜਨਾ ਨਹੀਂ ਲੜਨਾ, ਪਰਮਾਤਮਾ ਨੇ ਕਿੰਨੀ ਆਯੂ ਬਖਸ਼ੀ ਹੈ, ਠੀਕ ਹੈ ਨਾ, ਪਲ ਦਾ ਭਰੋਸਾ ਨਹੀਂ ਹੈ। ਮੈਂ ਹਮੇਸ਼ਾ ਗੁਰੂ ਮਹਾਰਾਜ ਤੋਂ ਅਰਦਾਸ ਕਰਕੇ ਆਪਣੇ ਘਰੋਂ ਨਿਕਲਿਆ, ਮਹਾਰਾਜ ਅੱਜ ਦਾ ਦਿਨ ਸੁਖਾਵਾਂ ਨਹੀਂ, ਬਸ ਤੇਰੇ ਚਰਨਾਂ 'ਚ ਹੀ ਅਰਦਾਸ ਹੈ, ਸਰਬੱਤ ਦਾ ਭਲਾ ਨਹੀਂ, ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀ। ਸੋ ਮੈਂ ਕਦੇ ਵੀ ਕਿਸੇ ਨੂੰ
ਸ਼੍ਰੋਮਣੀ ਅਕਾਲੀ ਦਲ ਹਲਕਾ ਸ਼ੁਤਰਾਣਾ ਦੀ ਜਿੰਨੀ ਵੀ ਲੀਡਰਸ਼ਿਪ ਹੈ, ਵਰਕਰ ਸਾਹਿਬਾਨ ਨੇ, ਜਥੇਬੰਦੀ ਹੈ, ਸਾਡੇ ਹਲਕਾ ਇੰਚਾਰਜ ਨੇ ਬਾਬੂ ਕਬੀਰ ਦਾਸ ਜੀ, ਦਰਜਾ ਬਦਰਜਾ ਸਾਰੇ ਜਿੰਨੇ ਵੀ ਲੀਡਰ ਸਾਹਿਬਾਨ ਨੇ, ਅਕਾਲ ਪੁਰਖ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਲਈ ਆਏ ਆ। ਪਿਛਲੇ ਦਿਨੀ ਹੋਏ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਜੋ ਨਤੀਜੇ, ਬੜਾ ਭਰਵਾਂ ਹੰਗਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਿਆ ਹਲਕਾ ਸ਼ੁਤਰਾਣਾ ਤੋਂ। ਸੱਤ ਬਲਾਕ ਸੰਮਤੀਆਂ, ਇੱਕ ਜ਼ਿਲ੍ਹਾ ਪ੍ਰੀਸ਼ਦ 'ਚ ਜਿੱਤ ਹੋਈ ਹੈ। ਦੂਜੀਆਂ ਜਿੰਨੀਆਂ ਸੱਤ ਤਾਂ ਕਾਗਜ਼ ਬਲਾਕ ਸੰਮਤੀ ਦੇ ਕੈਂਸਲ ਹੋਏ ਤੇ ਕੁਝ ਦੋ ਤਿੰਨ ਸੀਟਾਂ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੋ ਧਾਂਦਲੀ ਕੀਤੀ ਗਈ, ਉਹ ਤੋਂ ਸਾਫ਼ ਹੁੰਦਾ ਹੈ ਕਿ ਲੋਕਾਂ ਨੇ ਆਪਣਾ ਮਨ ਬਣਾ ਲਿਆ ਕਿ ਪੰਜਾਬ ਦੇ ਵਿੱਚ ਸਰਕਾਰ ਕਿਹਦੀ ਬਣਾਉਣੀ ਹੈ, ਹਲਕਾ ਸ਼ੁਤਰਾਣਾ ਦੇ ਵਿੱਚ ਐਮਐਲਏ ਕਿਹਨੂੰ ਬਣਾਉਣਾ ਹੈ। ਪਰ ਜੋ ਮੌਜੂਦਾ ਸਰਕਾਰ ਹੈ, ਉਹ ਹਜੇ ਵੀ ਲੋਕਾਂ ਦੀ ਰਮਜ ਨਹੀਂ ਪੜ੍ਹ ਪਾ ਰਹੀ, ਨਾ ਸਮਝ ਪਾ ਰਹੀ ਹੈ। ਪੰਜਾਬ ਦੇ ਲੋਕ ਡਿਵੈਲਪਮੈਂਟ ਚਾਹੁੰਦੇ ਨੇ, ਆਪਣੇ ਬੱਚਿਆਂ ਲਈ ਰੁਜ਼ਗਾਰ ਚਾਹੁੰਦੇ ਨੇ, ਚੰਗੀ ਸਿੱਖਿਆ ਚਾਹੁੰਦੇ ਨੇ, ਚੰਗੀਆਂ ਸਿਹਤ ਸਹੂਲਤਾਂ ਚਾਹੁੰਦੇ ਨੇ, ਅਮਨ ਕਾਨੂੰਨ ਚਾਹੁੰਦੇ ਨੇ, ਪੰਜਾਬ 'ਚ ਆਪਣੇ ਬੱਚਿਆਂ ਦੀ ਸੁਰੱਖਿਆ ਚਾਹੁੰਦੇ ਨੇ। ਪਰ ਆਮ ਆਦਮੀ ਪਾਰਟੀ ਦੀ ਜੋ ਪੰਜਾਬ ਦੀ ਜਥੇਬੰਦੀ ਹੈ, ਸਾਡੇ ਮੁੱਖ ਮੰਤਰੀ ਸਾਹਿਬਾਨ ਨੇ ਭਗਵੰਤ ਮਾਨ ਜੀ, ਜਿੰਨੀ ਉਹਨਾਂ ਦੇ ਮੰਤਰੀ ਮੰਡਲ ਐਮਐਲਏ ਨੇ, ਉਹ ਸਿਰਫ ਤੇ ਸਿਰਫ ਆਮ ਆਦਮੀ ਦੇ ਜੋ ਦਿੱਲੀ ਬੈਠੇ ਆਕਾ ਨੇ, ਉਹਨਾਂ ਨੂੰ ਖੁਸ਼ ਕਰਨ ਤੇ ਲੱਗੇ ਹੋਏ ਨੇ, ਉਹਨਾਂ ਦੀਆਂ ਜੇਬਾਂ ਭਰਨ ਤੇ ਲੱਗੇ ਹੋਏ ਨੇ। ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਖੁੱਲ੍ਹੇਆਮ ਗੈਂਗਸਟਰਵਾਦ ਦੇ ਵਿੱਚ ਮਰਨ ਲਈ ਛੱਡ ਦਿੱਤਾ ਗਿਆ। ਝੂਠੇ ਪਰਚਿਆਂ ਦੇ ਨਾਲ ਤਸ਼ੱਦਦ ਕੀਤੀ ਜਾ ਰਹੀ ਹੈ, ਇਲੈਕਸ਼ਨਾਂ ਨੂੰ ਮੈਨੇਜ ਕੀਤਾ ਜਾ ਰਿਹਾ ਹੈ। ਹਰ ਚੀਜ਼ ਉਹ ਚਾਹੁੰਦੇ ਨੇ ਕਿ ਅਸੀਂ ਮੀਡੀਆ ਮੈਨੇਜਮੈਂਟ ਕਰ ਲਈਏ, ਪਰ ਧਰਤੀ ਤੇ, ਜ਼ਮੀਨ ਤੇ, ਗਰਾਊਂਡ ਲੈਵਲ ਤੇ ਜੋ ਉਹਨਾਂ ਨੇ ਵਾਅਦੇ ਕੀਤੇ ਕਿਸੇ ਤੇ ਪੂਰੇ ਨਹੀਂ ਉਤਰ ਪਾ ਰਹੇ। ਆ ਇਸ ਇਲੈਕਸ਼ਨ ਦੇ ਵਿੱਚ ਜੋ ਐਡੀ ਘੱਟ ਪ੍ਰਤੀਸ਼ਤ ਹੋਈ ਹੈ ਵੋਟਾਂ ਦੀ, ਉਹ ਸਰਕਾਰ ਦੀ ਨਾਕਾਮੀ ਨੂੰ ਜ਼ਾਹਰ ਕਰਦੀ ਹੈ। ਲੋਕਾਂ ਦਾ ਡੈਮੋਕ੍ਰੇਸੀ ਤੋਂ ਜੋ ਵਿਸ਼ਵਾਸ ਹੈ ਇਸ ਸਰਕਾਰ ਨੇ ਉਠਾਇਆ, ਉਹ ਸਭ ਤੋਂ ਘਾਤਕ ਹੈ ਡੈਮੋਕ੍ਰੇਸੀ ਲਈ, ਲੋਕਤੰਤਰ ਲਈ, ਕਿਉਂਕਿ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਲੀ ਸਰਕਾਰ ਨੂੰ ਲੋਕ ਮੂੰਹ ਨਹੀਂ ਲਾਉਣਾ ਚਾਹੁੰਦੇ। ਉਹਨਾਂ ਦੀ ਜੋ ਪਾਲਿਸੀ ਹੈ ਉਹਦੇ ਤੋਂ ਭਰੋਸਾ ਉੱਠ ਚੁੱਕਿਆ ਹੈ। ਜੋ ਵੋਟਾਂ ਨੇ ਉਹਦੇ ਵਿੱਚੋਂ ਹਿੱਸਾ ਨਹੀਂ ਲੈਣਾ ਚਾਹੁੰਦੇ। ਉਹਨਾਂ ਨੇ ਆਪਣਾ ਸਾਰਾ ਗੁੱਸਾ ਦੋ ਹਜ਼ਾਰ ਸਤਾਈ ਦੇ ਲਈ ਬਚਾ ਕੇ ਰੱਖਿਆ। ਇਹਨਾਂ ਨੂੰ ਲੋਕ ਸ਼ੀਸ਼ਾ ਦੋ ਹਜ਼ਾਰ ਸਤਾਈ ਦੇ ਵਿੱਚ ਦਿਖਾਉਣਗੇ। ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਵਿੱਚ ਬਣਨ ਜਾ ਰਹੀ ਹੈ।
ਹਾਈ ਕੋਰਟ ਜਾ ਰਹੇ ਹੋ, ਜਿਹੜੀਆਂ ਦੋ ਸੀਟਾਂ ਬਾਰੇ ਤੁਹਾਡੇ ਵੱਲੋਂ ਕਿਹਾ ਗਿਆ?
ਬਿਲਕੁਲ, ਬਾਬੂ ਕਬੀਰ ਦਾਸ ਜੀ ਦੀ ਅਗਵਾਈ ਦੇ ਵਿੱਚ ਇਹਨਾਂ ਨੇ ਲੀਗਲ ਟੀਮ ਨਾਲ ਗੱਲ ਕੀਤੀ ਹੈ। ਭਾਵੇਂ ਡੀਸੀ ਆਫਿਸ ਉਹਦੀ ਸੁਣਵਾਈ ਹੋਵੇ, ਭਾਵੇਂ ਸਾਨੂੰ ਹਾਈ ਕੋਰਟ ਜਾਣਾ ਪਵੇ, ਅਸੀਂ ਜਿਹੜੀਆਂ ਸੀਟਾਂ ਤੇ ਧਾਂਦਲੀ ਹੋਈ ਹੈ ਉਹਦੀ ਰੀਕਾਊਂਟਿੰਗ ਜ਼ਰੂਰ ਕਰਾਵਾਂਗੇ।
ਧੰਨਵਾਦੀ ਹਾਂ ਸਾਰੇ ਸ਼੍ਰੋਮਣੀ ਅਕਾਲੀਦਲ ਦੇ ਆਪਣੇ ਸਮੁੱਚਾ ਸਰਕਲ ਪ੍ਰਧਾਨ ਦਾ, ਦਰਜਾ ਬਦਰਜਾ ਲੀਡਰ ਸਾਹਿਬਾਨ ਦਾ, ਜਿਨ੍ਹਾਂ ਨੇ ਇੱਕ ਬਹੁਤ ਤਗੜੀ ਲੜਾਈ ਲੜੀ। ਔਰ ਭੈ 'ਚ ਮੈਂ ਸਮਝਦਾ ਇੰਨਾ ਭੈ ਸੀ, ਇੰਨਾ ਡਰ ਪਾਇਆ ਹੋਇਆ ਸੀ ਆਮ ਆਦਮੀ ਸਰਕਾਰ ਨੇ, ਕਿਸੇ ਤੇ ਪਰਚੇ ਦਰਜ ਕਰਾਤੇ, ਕਿਸੇ ਨੂੰ ਥਾਣੇ ਬਿਠਾ ਲਿਆ, ਕਿਸੇ ਦੇ ਪਰਚੇ ਰੱਦ ਕਰਤੇ, ਕਿਸੇ ਨੂੰ ਧਮਕੀ ਦੇਤੀ, ਕਿਸੇ ਦੇ ਰਿਸ਼ਤੇਦਾਰ ਨੂੰ ਬਿਠਾ ਲਿਆ। ਸਾਰੇ ਪ੍ਰੈਸ਼ਰ ਦੇ ਬਾਵਜੂਦ ਉਹ ਸ਼੍ਰੋਮਣੀ ਅਕਾਲੀਦਲ ਨੂੰ ਮੈਂ ਸਮਝਦਾ ਰੋਕ ਨਹੀਂ ਸਕੀ। ਅੱਜ ਤੀਹ ਪਰਸੈਂਟ ਜਿਹੜੀ ਵੋਟ ਹੈ ਸ਼੍ਰੋਮਣੀ ਅਕਾਲੀਦਲ ਦੇ ਹਿੱਸੇ 'ਚ ਆਈ ਹੈ ਹਲਕੇ ਸ਼ੁਤਰਾਣਾ ਤੋਂ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਜਿਹੜੇ ਦੋ ਸਾਡੇ ਕੈਂਡੀਡੇਟ, ਇੱਕ ਤਾਂ ਇਹਨਾਂ ਨੇ ਆਪਣੇ ਉਸ 'ਚ ਪਾਤਾ ਸੀ ਵੀ ਇੱਕ ਵੋਟ ਤੋਂ ਜੇਤੂ ਹੋ ਗਿਆ, ਤੇ ਦੂਜਾ ਸਾਡਾ ਇੱਕ ਸੌ ਛੇ ਵੋਟਾਂ ਨਾਲ ਜੇਤੂ ਸੀ। ਅਸੀਂ ਹਾਈ ਕੋਰਟ ਜਾਵਾਂਗੇ, ਪਹਿਲਾਂ ਡੀਸੀ ਦੇ ਪਟੀਸ਼ਨ ਪਈ, ਪ੍ਰੋਪਰ ਚੈਨਲ ਡੀਸੀ ਦੇ ਪਟੀਸ਼ਨ ਪਾਉਣੀ ਹੈ, ਤੇ ਉਸ ਤੋਂ ਮਗਰੋਂ ਜੋ ਪ੍ਰੋਸੀਜਰ ਹਾਈ ਕੋਰਟ ਦਾ ਹੈਗਾ ਉੱਥੇ ਵੀ ਅਸੀਂ ਜਿਹੜੀ ਹੈਗੀ ਹੈ ਗਿਣਤੀ ਕਰਾਵਾਂਗੇ। ਇਹ ਸਾਡੇ ਅਰਸ਼ਦੀਪ ਕਲੇਰ ਜੀ ਨਾਲ ਵੀ ਗੱਲ ਹੋ ਗਈ ਹੈ, ਲੀਗਲ ਦੇ ਜਿਹੜੇ ਸਾਡੇ ਸ਼੍ਰੋਮਣੀ ਅਕਾਲੀਦਲ ਦਾ ਵੇਖਦੇ ਆ, ਤੇ ਅਸੀਂ ਲੜਾਈ ਜਿਹੜੀ ਹੈਗੀ ਹੈ ਉਹ ਲੜ ਕੇ ਜਿਹੜੀ ਗਿਣਤੀ ਕਰਾ ਕੇ ਜਿਹੜੇ ਇਹਨਾਂ ਨੇ ਧਾਂਦਲੀ ਕਰੀ ਹੈ ਤੁਹਾਡੇ ਸਾਹਮਣੇ ਹਾਈ ਕੋਰਟ ਲਿਜਾ ਕੇ ਜੋ ਵੀ ਫੈਸਲਾ ਹੋਇਆ ਸਹੀ ਉਹ ਅਸੀਂ ਕਰਵਾਵਾਂਗੇ।